ਮੇਰੇ ਭਰਾਓ ਤੇ ਭੈਣੋ ਤੇ ਵੀਰੋ, ਦੇਖੋ, ਤੁਹਾਨੂੰ ਮੈਂ ਇੱਕ ਵੀਡੀਓ ਨਾਲ ਜਾਗਰੂਕ ਕਰਨ ਦੀ ਕੋਸ਼ਿਸ਼ ਕਰਨ ਡਿਆ। ਅਸੀਂ ਕਦੇ ਵੀ ਮੇਲੇ ਜਾਂਦੇ ਹਾਂ, ਅਸੀਂ ਮੇਲੇ ਸਭ ਦੁਨੀਆ ਜਾਂਦੀ ਆ। ਇਹ ਆ, ਮੇਲੇ ਜਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਣਾ ਕੇਅਰ ਕਰਿਆ ਕਰੋ। ਅਸੀਂ ਚੱਲ ਜਾਂਦੇ ਹਾਂ ਤੇ ਮੂੰਹ ਚੁੱਕ ਕੇ ਪੰਘੂੜੇ ਬਹਿ ਜਾਂਦੇ ਹਾਂ। ਅਗਲਾ ਪੰਘੂੜੇ ਵਾਲੇ ਪਤਾ ਨਹੀਂ ਉਹਨਾਂ ਨੇ ਕਿੱਦਾਂ ਆਪਣੀ ਸੈਟਿੰਗ ਕੀਤੀ ਦੀ ਜਾਂ ਨਹੀਂ ਕੀਤੀ ਦੀ। ਅਸੀਂ ਬੱਚੇ ਵੀ ਲੈ ਕੇ ਵੜ ਜਾਂਦੇ ਹਾਂ, ਆਪ ਵੀ ਵੜ ਜਾਂਦੇ ਹਾਂ। ਥੋੜ੍ਹਾ ਗੌਰ ਕਰੋ ਮੇਰੀ ਵੀਡੀਓ ਦੇਖ ਕੇ। ਉਹ ਦੇਖੋ ਪੰਘੂੜਾ, ਕਿੱਡਾ ਪੰਘੂੜਾ ਦੇਖੋ, ਕਿੱਡਾ ਵੱਡਾ ਪੰਘੂੜਾ, ਤੇ ਉਹਦੀ ਸਪੋਰਟ ਥੱਲੇ ਦੇਖੋ ਨਿੱਕੀ ਜਿਹੀ ਆ। ਇੰਨੀ ਜਿਹੀ ਸਪੋਰਟ ਨਾਲ ਸਾਰਾ ਅਗਲੇ ਨੇ ਝੂਲਾ ਤੁਹਾਡਾ ਚਲਾ ਦਿੱਤਾ ਅਗਲੇ ਨੇ। ਕਹਿਣ ਦਾ ਭਾਵ ਇਹ ਹੈ, ਸਾਡੀ ਜਾਨ ਹੈ, ਸਾਨੂੰ ਆਪਣੀ ਜਾਨ ਦੀ ਪਰਵਾਹ ਆਪ ਕਰਨੀ ਪੈਣੀ ਹੈ। ਅਗਲੇ ਨੇ ਅਗਲੇ ਨੇ ਸਾਡੀ ਪਰਵਾਹ ਨਹੀਂ ਕਰਨੀ ਸਾਡੀ। ਸਾਡੇ ਟੱਬਰ ਨੂੰ ਕੁਛ ਹੋ ਜੇ, ਸਾਨੂੰ ਕੁਛ ਹੋ ਜੇ, ਅਗਲੇ ਨੇ ਤੇ ਗਾਂਹ ਉੱਥੋਂ ਦੌੜ ਜਾਣਾ ਪੰਘੂੜਾ ਛੱਡ ਕੇ, ਤੇ ਅਸੀਂ ਫਿਰ ਸਾਰੀ ਉਮਰ ਦੇ ਬਿਪਤਾ ਸਾਡੇ ਗਲ ਪੈ ਜਾਣੀ ਆ। ਦੇਖਿਆ ਕਰੋ, ਇਹ ਝੂਲੇ ਝਾਲਿਆਂ ਦਾ ਖਹਿੜਾ ਛੱਡਿਆ ਕਰੋ ਤੇ ਬਸ ਖਾਇਆ ਪੀਆ ਕਰੋ ਤੇ ਆਰਾਮ ਨਾਲ ਘਰ ਆਇਆ ਕਰੋ, ਠੀਕ ਹੈ ਨਾ? ਬਸ ਤੁਹਾਨੂੰ ਇਹੀ ਮੈਂ ਜਾਗਰੂਕ ਕਰਨਾ ਸੀ ਵੀ ਕਦੇ ਵੀ ਤੁਹਾਨੂੰ ਮੇਲੇ ਤੁਸੀਂ ਜਾਣਾ ਤੇ ਮੇਲੇ 'ਚ ਘੁੰਮੋ ਫਿਰੋ, ਖਾਓ, ਕੋਈ ਚੱਕਰ ਨਹੀਂ ਹੈ। ਮੇਲੇ ਇਸ ਵਾਸਤੇ ਹੁੰਦੇ ਆ, ਘੁੰਮਣ ਨੂੰ ਹੁੰਦੇ ਮੇਲੇ। ਪਰ ਇਹ ਆ, ਥੋੜ੍ਹਾ ਤੁਸੀਂ ਧਿਆਨ ਰੱਖਿਆ ਕਰੋ ਹਰ ਚੀਜ਼ ਦਾ ਵੀ ਜੇ ਪੰਘੂੜੇ ਜ਼ਿਆਦੇ ਲੋਕੀ ਬਹਿੰਦੇ ਆ, ਕਈ ਵਾਰੀ ਉਹ ਬਾਲ ਲੈਂਦੇ ਆ, ਉਹ ਜਿੱਥੇ ਵੀਹ ਬਹਿਣੇ, ਉੱਥੇ ਚਾਲੀ ਬਾਲ ਲੈਂਦੇ ਆ। ਅਸੀਂ ਤਾਂ ਹੀ ਮੂੰਹ ਚੁੱਕ ਕੇ ਬਹਿ ਕੇ ਚੀਕਾਂ ਮਾਰ ਲੈਂਦੇ ਹਾਂ ਅਸੀਂ। ਸਾਨੂੰ ਚੀਕਾਂ ਨਹੀਂ ਮਾਰਨੀ ਚਾਹੀਦੀਆਂ, ਸਾਨੂੰ ਆਪਣੀ ਜਾਨ ਦੀ ਪਰਵਾਹ ਕਰਨੀ ਚਾਹੀਦੀ ਹੈ, ਕਿਉਂਕਿ ਸਾਡੀ ਇੱਕ ਜਾਨ ਦੀ ਪਰਵਾਹ ਸਾਡਾ ਟੱਬਰ ਨੂੰ ਪਤਾ ਹੈ। ਅਸੀਂ ਤੇ ਮੂੰਹ ਚੁੱਕ ਕੇ ਚੱਲ ਜਾਂਦੇ ਹਾਂ ਨਾ, ਕਰ ਲੈਂਦੇ ਹਾਂ, ਚੀਕਾਂ ਮਾਰ ਲੈਂਦੇ ਹਾਂ, ਦਿਖਦੇ ਨਹੀਂ, ਸੁਣਦੇ ਨਹੀਂ। ਸਾਡੇ ਜਾਣ ਤੋਂ ਬਾਅਦ ਸਾਡੇ ਫਿਰ ਪਰਿਵਾਰ ਨੂੰ ਭੁਗਤਣਾ ਪੈਂਦਾ ਕੰਮ। ਬਸ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਸਪੋਰਟ ਦੇਖੋ ਤੁਸੀਂ ਪੰਘੂੜੇ ਦੀ, ਤੇ ਫਿਰ ਤੁਸੀਂ ਆ ਗਏ। ਕਹਿਣ ਦਾ ਭਾਵ ਦੂਰ ਰਿਹਾ ਕਰੋ, ਦੂਰ ਹੀ ਰਹਿਣਾ ਠੀਕ ਹੈ। ਗਏ, ਖਾਧਾ ਪੀਤਾ, ਪਕੌੜੇ ਪਕਾੜੇ ਖਾਏ, ਆਰਾਮ ਨੂੰ ਘਰ ਆਓ ਤੇ ਪਕੌੜੇ ਪਕਾੜੇ ਖਹਿੜਾ ਛੱਡੋ, ਪੰਘੂੜੇ ਖਹਿੜਾ। ਦੁਨੀਆ ਨੇ ਪੈਸੇ ਕਮਾ ਕੇ ਉਹ ਜਾਣਾ ਤੇ ਤੁਹਾਡਾ ਘਰ ਬਰਬਾਦ ਹੋ ਜਾਣਾ। ਘਰ ਨੂੰ ਬਚਾਓ ਆਪਣੇ ਨੂੰ। ਜੈ ਸ਼੍ਰੀ ਰਾਮ। ਲੋਕਾਂ ਮਗਰ ਲੱਗਿਆ ਕਰੋ, ਉਹ ਵੀ ਗਿਆ, ਮੈਂ ਵੀ ਜਾਣਾ, ਮੈਂ ਵੀ ਜਾਵਾਂ, ਮੈਂ ਵੀ ਝੂਟਾ ਲੈ ਲਾਂ। ਜੈ ਸ਼੍ਰੀ ਰਾਮ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ। ਹਰ ਹਰ ਮਹਾਦੇਵ।